ਵੰਦਨਾ।
ਕੀ ਮਾਮਲਾ ਕੀ ਹੈ?
ਜਗ੍ਹਾ ਦਾ।
ਕੀ ਹੋਇਆ ਕੀ ਹੋਇਆ?
ਮੇਰਾ ਨਾਮ ਸੰਨੀ ਉਰਫ ਕਾਦਰ।
ਹਾਂ, ਕੀ ਮਾਮਲਾ ਸਰ?
ਮਾਮਲਾ ਜੀ ਜਗ੍ਹਾ ਦਾ ਮਾਮਲਾ ਹੈ ਤੇ ਜਿਹੜੀ ਜਗ੍ਹਾ ਵਾ ਉਹ ਗਲੀ 'ਚ ਆ। ਸਾਡੀ ਇਹਨੇ ਦੁਕਾਨ ਹੀ ਪਹਿਲੇ ਉਹ ਤੋੜੀ ਆ। ਸਾਨੂੰ ਇਹ ਕਹਿੰਦਾ ਕਿ ਪਿੱਛੇ ਬਣਾ ਕੇ ਦਊਂਗਾ ਮੈਂ।
ਕਿੰਨੇ ਕਿਹਾ ਕਿੰਨੇ ਤੋਂ?
ਇਹ ਬਿੱਲੂ ਅਨਿਕੇਤ ਖੋਖਰ ਨੇ। ਬਾਅਦ 'ਚ ਇਹਨੇ ਆਪਣਾ ਸ਼ਹਿਰ ਦੁਕਾਨ ਪਾ ਕੇ ਉਹ ਜਗ੍ਹਾ ਸਾਨੂੰ ਬਣਾ ਕੇ ਨਹੀਂ ਦਿੱਤੀ। ਪਿੱਛੇ ਥੋੜ੍ਹੀ ਹੋਰ ਜਗ੍ਹਾ ਵਾ, ਉੱਥੇ ਕਹਿੰਦਾ ਮੈਂ ਦੁਕਾਨ ਪਾ ਕੇ ਦੇਵਾਂਗਾ। ਠੀਕ ਜੇ। ਤੇ ਬਾਅਦ 'ਚੋਂ ਜੀ ਇਹਨੇ ਜਗ੍ਹਾ ਸਾਨੂੰ ਦੁਕਾਨ ਬਣਾ ਕੇ ਨਹੀਂ ਦਿੱਤੀ। ਇਹ ਬਾਅਦ 'ਚੋਂ ਗੋਲੀ ਦੇ ਕੇਸ 'ਚ ਅੰਦਰ ਚਲ ਗਿਆ। ਬਾਅਦ 'ਚ ਇਹਨੇ ਆਪਣੇ ਥੋੜ੍ਹੇ ਮੁੰਡੇ ਭੇਜ ਕੇ ਤੇ ਉਹ ਥੋੜ੍ਹੀ ਕੰਧ ਕੀਤੀ ਆ ਤੇ ਉਹ ਮੇਰੇ ਭਤੀਜੇ ਨੇ ਸਮੀਰ ਨੇ ਤੋੜਤੀ। ਦੋ ਚਾਰ ਵਾਰ ਹੀ ਜੇ। ਇਹਨੇ ਫੇਰ ਸਾਡੇ ਤੇ ਉੱਥੇ ਮੁੰਡੇ ਤੇ ਵਾਰ ਕਰਾਇਆ, ਉਹਦੇ ਤੇ ਤੇਜ਼ ਹਥਿਆਰਾਂ ਨਾਲ, ਦਾਤਰ ਕਿਰਪਾਨਾਂ ਨਾਲ ਤੇ ਪਿਸਟਨ ਪੁਸਟਨ ਵੀ ਇਹਨਾਂ ਕੋਲ ਹੈਗੇ ਸੀ ਜੀ ਉਦੋਂ। ਉਦੋਂ ਵੀ ਆਪਾਂ ਇਹਦੇ ਤੇ FR ਦਰਜ ਕਰਾਈ ਸੀ ਜੇ ਸੀ ਅਤੇ ਸੀ ਡਿਵੀਜ਼ਨ ਥਾਣੇ 'ਚ ਜੇ। ਤੇ ਬਾਅਦ 'ਚੋਂ ਕੁਛ ਟਾਈਮ ਪਾ ਕੇ ਉਹ ਗੱਲ ਠੰਡੀ ਹੋ ਗਈ। ਉਸ ਤੋਂ ਬਾਅਦ ਇਹਨੇ ਸਾਡੇ ਘਰ ਦੇ ਸਾਰੇ ਪਰਿਵਾਰ ਤੇ ਪਰਚਾ ਕਰਾਤਾ ਕਿ ਜੀ ਚੋਰ ਹੈ, ਇਹਨੇ ਸਾਡੇ ਮੋਬਾਈਲ ਚੋਰੀ ਕੀਤੇ ਆ, 1.5 ਲੱਖ ਰੁਪਈਆ ਸਾਡਾ ਚੋਰੀ ਕਰ ਲਿਆ। ਤੇ 23 ਤਰੀਕ ਨੂੰ ਜੀ ਆਪਣਾ ਰੋੜੇ ਦੁਕਾਨ 'ਚ ਬੁਲਾ ਕੇ ਸਾਡੇ ਨਾਲ ਕਈਆਂ ਨੇ, ਪ੍ਰਧਾਨ ਰਾਜੂ ਨੇ ਵਿੱਚ ਬਹਿ ਕੇ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਆਪਣੇ ਘਰਾਂ ਜਾਓ, ਕੋਈ ਗੱਲ ਨਹੀਂ, ਮੈਂ ਬਹਿ ਕੇ ਗੱਲ ਕਰ ਲੈਂਦਾ। ਇਹ ਬਾਹਰ ਨਿਕਲਿਆ, ਇਹਨੇ ਆਪਣੇ ਭਰਾ ਨਿਕੇਤ ਨੂੰ ਕਿਹਾ ਕਿ ਜਾ ਮੇਰਾ ਪਿਸਟਲ ਲੈ ਕੇ ਆ। ਉਹ ਪਿਸਟਲ ਲੈਣ ਚਲ ਗਿਆ ਜੇ ਘਰੋਂ ਤੇ ਮੇਰੇ ਭਰਾ ਦੋਨੇ ਬਾਹਰ ਹੀ, ਮੈਂ ਘਰ ਆ ਗਿਆ ਸੀ। ਮੈਂ ਜਦੋਂ ਘਰ ਆਇਆ ਤੇ ਬਾਹਰ ਵੇਖਿਆ ਕਿ ਮੇਰੇ ਭਰਾਵਾਂ ਨੂੰ ਇਹਨੇ ਮੁੰਡੇ ਪਵਾਤੇ ਆ। ਅਨਿਕੇਤ ਖੋਖਰ ਸੀ, ਆਪਣਾ ਬਿੱਲੂ ਸੀ ਜੇ, ਜੋਬਨ ਗਿੱਲ ਸੀ, ਪਵਨ ਸੀ ਉਰਫ ਭੰਬ, ਹੋਰ ਹੀ ਪੰਜ ਸੱਤ 10 ਮੁੰਡੇ ਹੈਗੇ ਸੀ ਜੇ। ਇਹਨਾਂ ਨੇ ਮੇਰੇ ਭਰਾ ਨੂੰ ਫੜਿਆ, ਮੈਂ ਜਾ ਕੇ ਛਡਾਇਆ। ਉਧਰੋਂ ਪ੍ਰਵੀਨ ਆਈ ਆ, ਇਹਦੀ ਮਾਂ, ਉਹ ਲਲਕਾਰੇ ਮਾਰਦੀ ਆਈ ਆ ਕਿ ਫੜੋ ਇਹਨਾਂ ਨੂੰ, ਵੱਢ ਦੋ ਅੱਜ, ਜੋ ਕੁਛ ਹੋਊਗਾ ਵੇਖੀ ਜਾਊਗੀ, ਪੈਸੇ ਲਾ ਕੇ ਅਸੀਂ ਪੁਲਿਸ ਨੂੰ ਪੈਸੇ ਭਰ ਕੇ ਤੇ ਬਾਹਰ ਆ ਜਾਂਗੇ। ਮੇਰੀ ਜਨਾਨੀ ਦੇ ਵੀ ਇਹਨੇ ਬਿੱਲੂ ਨੇ, ਭਤੀਜੀ ਮੇਰੀ ਛੋਟੀ ਆ, ਉਹਦੇ ਵੀ ਦਾਤਰ ਆਪਣਾ ਕਹੀ ਮਾਰਨ ਲੱਗਾ ਸੀ ਜੇ। ਮੇਰੀ ਜਨਾਨੀ ਨੇ, ਵੰਦਨਾ ਨੇ ਇਹਨੂੰ ਫੜਿਆ, ਇਹਨਾਂ ਨੇ ਉਹਦੇ ਹੱਥੀਂ ਪਏ ਆ, ਉਹਨੂੰ ਗਾਲੀ ਗਲੋਚ ਵੀ ਕੱਢਿਆ ਵਾ, ਉਹਦੇ ਕਹੀ ਵੀ ਸਿਰ 'ਚ ਮਾਰੀ ਆ। ਮੇਰੇ ਵੀ ਇਹਨੇ ਹੱਥ ਤੇ ਕਹੀ ਮਾਰੀ ਆ ਤੇ ਮੇਰਾ ਵੀ ਹੱਥ ਫ੍ਰੈਕਚਰ ਹੋਇਆ ਦਾ ਜੇ। ਤੇ ਹਾਂਜੀ, ਕੰਪਲੇਂਟ ਕੀਤੀ ਜੇ, ਰਾਮਬਾਗ ਥਾਣੇ 'ਚ ਕੰਪਲੇਂਟ ਕੀਤੀ ਜੇ। ਇਹਨਾਂ ਕੋ ਹਥਿਆਰ ਵੀ ਸੀ ਜੇ। ਜੋਬਨ ਗਿੱਲ ਨੇ ਆਪਣੇ ਡੱਬ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਡਰ ਕੇ ਪਿੱਛੇ ਹੋ ਕੇ ਉਹਨੇ ਡੱਬ 'ਚ ਲਾਈ ਰੱਖਿਆ ਜੇ। ਉਹ ਸੀਸੀਟੀਵੀ ਕੈਮਰੇ ਵਿੱਚ ਇਹਦੀ ਸਾਫ਼ ਫੋਟੋ ਆਉਂਦੀ ਹੈ।
ਇਹ ਬਾਅਦ ਚੋਂ ਜੀ ਭੱਜ ਕੇ ਤੇ ਪਰਲੇ ਪਾਸੇ ਗਏ ਆ ਤੇ ਸਾਡੇ ਬੱਚੇ ਵੀ ਇਹਦੇ ਕੋਲ ਡਰਦੇ ਆ ਕਿ ਸਾਡੇ ਘਰ ਪੈ ਜਾਂਦਾ ਵਾ, ਜਦੋਂ ਮਰਜ਼ੀ ਉੱਥੇ ਗਾਲਾਂ ਕੱਢਦਾ ਵਾ ਕਿ ਅਸੀਂ ਇਹਨਾਂ ਨੂੰ ਮਾਰ ਦੇਣਾ ਵਾ, ਉਹ ਅਸੀਂ ਸਾਡਾ ਕੀ ਵਿਗਾੜ ਲੈਣਗੇ ਜੀ। ਤੇ ਇਹਨੇ ਜੀ ਅਸੀਂ ਇੱਥੇ ਐਤਵਾਰ ਨੂੰ ਜੀ ਇਹਨੇ ਬਾਅਦ ਚੋਂ ਸ਼ਾਮੀ ਜਦੋਂ ਜੇ ਸ਼ਾਮੀ ਅਸੀਂ ਇੱਥੇ ਗੁਰੂ ਨਾਨਕ ਹਸਪਤਾਲ ਸੀ ਜੇ, ਇਹਨੇ ਮਗਰੋਂ ਆਪਣੇ ਮੁੰਡੇ ਭੇਜ ਕੇ ਆਪਣਾ ਘਰ ਘੁਰ ਤੜਵਾ ਲਿਆ। ਤੜਵਾ ਕੇ ਤੇ ਸਾਡੇ ਦੇ ਨਾਂ ਤੇ ਉੱਤੇ ਝੂਠਾ ਪਰਚਾ ਲਾਈ ਜਾਣ ਡਿਆ ਕਿ ਇਹਨਾਂ ਨੇ ਮੁੰਡੇ ਭੇਜੇ ਆ, ਜਦ ਕਿ ਸਾਨੂੰ ਪਤਾ ਵੀ ਨਹੀਂ। ਇੱਥੇ ਇਹ ਈਓ ਸਾਹਿਬ ਹੀ ਆਏ, ਉਹਨਾਂ ਨੇ ਸਾਨੂੰ ਇੱਥੇ ਸਾਡੀ ਵੀਡੀਓ ਬਣਾ ਕੇ ਗੁਰੂ ਨਾਨਕ ਹਸਪਤਾਲ 'ਚ ਲੈ ਗਏ ਆ। ਅਸੀਂ ਇੱਥੇ ਗਏ ਜੀ, ਇਹ ਜਾਣ ਕੇ ਸਾਡੇ ਤੇ ਝੂਠਾ ਪਰਚਾ ਪਾਈ ਜਾਂਦਾ ਵਾ ਕਿ ਮੇਰੇ ਘਰ ਦੀ ਤੋੜ ਭੰਨ ਇਹਨਾਂ ਨੇ ਕੀਤੀ। ਅਸੀਂ ਸਰ ਇਨਸਾਫ ਚਾਹੁੰਦੇ ਆ ਕਿ ਸਾਡਾ ਇਹਦੇ ਕੋਲ ਇਨਸਾਫ ਹੋਵੇ, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਜੀ ਹੈਗਾ। ਅਸੀਂ ਕਹਿੰਦੇ ਆ ਕਿ ਇਹਦੇ ਤੇ ਕਾਰਵਾਈ ਪੂਰੀ ਕੀਤੀ ਜਾਏ। ਇਹਦੇ ਕੋਲ ਹਥਿਆਰ ਵੀ ਆ, 2 ਨੰਬਰ ਦੇ ਹਥਿਆਰ ਲਈ ਫਿਰਦਾ ਵਾ, ਗੁੰਡੇ ਲਈ ਫਿਰਦਾ ਨਾਲੇ, ਜਦੋਂ ਮਰਜ਼ੀ ਆ ਕੇ ਜੀ ਇੱਥੇ ਬਹਿ ਜਾਂਦਾ ਵਾ, ਲੋਕਾਂ ਦੀ ਜਗ੍ਹਾ ਜ਼ਮੀਨਾਂ ਤੇ ਕਬਜ਼ੇ ਕਰਦਾ ਵਾ। ਅਸੀਂ ਕਹਿੰਦੇ ਸਾਨੂੰ ਇਹਦੇ ਕੋਲ ਬਚਾਇਆ ਜਾਵੇ। ਹਾਂਜੀ, ਸਾਨੂੰ ਖਤਰਾ ਜੀ, ਪੂਰਾ ਖਤਰਾ ਇਹਦੇ ਤੋਂ। ਜਦੋਂ ਮਰਜ਼ੀ ਇਹਦੀ ਮਾਂ ਲਲਕਾਰਾ ਮਾਰ ਜਾਂਦੀ ਆ, ਕੋਈ ਨਹੀਂ ਵੇਖ ਲਾਂਗੇ ਜੀ, ਮਾਰ ਦਾਂਗੇ, ਗੋਲੀ ਮਾਰ ਦਾਂਗੇ।
ਸੱਭਰਵਾਲ ਜੀ। ਮਸਲਾ ਸਰ ਇਹ ਹੈ ਕਿ ਸਾਡੀ ਜਗ੍ਹਾ ਹੀ ਜਿਹੜਾ ਮਸਲਾ ਚੱਲਦਾ ਆ ਰਿਹਾ ਵਾ, ਉਹ ਮਸਲਾ ਇਹ ਸਾਡੀ ਦੁਕਾਨ ਜਿਹੜੀ ਤੋੜ ਕੇ ਰਜੀਵ ਖੋਖਰ ਨੇ ਸਾਨੂੰ ਇੱਕ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਪਿੱਛੇ ਦੁਕਾਨ ਬਣਾ ਦਾਂਗੇ, ਮਗਰ ਉਸ ਬੰਦੇ ਨੇ ਸਾਨੂੰ ਆਲਾ ਟਾਲਾ ਹੀ ਕਰਦਾ ਰਿਹਾ ਵਾ ਕਿ ਸਾਨੂੰ ਉਹ ਜਗ੍ਹਾ ਦੇ ਉੱਤੇ ਸਾਨੂੰ ਕੋਈ ਜਗ੍ਹਾ ਨਹੀਂ ਬਣਾ ਕੇ ਦਿੱਤੀ ਤੇ ਇੱਦਾਂ ਹੀ ਸਾਡੇ 'ਤੇ ਮਤਲਬ ਕਿ ਆਲੇ ਟਾਲੇ ਕਰਦਾ ਰਿਹਾ। ਐਤਵਾਰ ਨੂੰ ਇਹ ਹੋਇਆ ਕਿ ਉਸੇ ਜਗ੍ਹਾ ਦੇ ਮਸਲੇ ਦੇ ਵਿੱਚ ਅਸੀਂ ਬੈਠੇ ਹਾਂ ਰੋੜੇ ਦੀ ਦੁਕਾਨ 'ਚ। ਉੱਥੇ ਰਾਜੂ ਪ੍ਰਧਾਨ ਸੀ, ਲਾਲੀ ਪ੍ਰਧਾਨ ਸੀ, ਸਤਿੰਦਰ ਸੀ, ਹੋਰ ਵੀ ਬੰਦੇ ਬੈਠੇ ਹੋਏ ਸੀ, ਜਿਨ੍ਹਾਂ ਦੇ ਵਿੱਚ ਰਜੀਵ ਖੋਖਰ ਵੀ ਬੈਠਾ ਹੋਇਆ। ਉੱਥੇ ਮਤਲਬ ਇਹੋ ਗੱਲ ਚੱਲਦੀ ਪਈ ਸੀ ਕਿ ਜਿਹੜੀ ਜਗ੍ਹਾ ਵਾ ਉਹਦਾ ਆਪਾਂ ਕੀ ਕਰਨਾ। ਮੈਂ ਕਿਹਾ ਜੋ ਅਸੀਂ ਦੇਣ ਨੂੰ ਤਿਆਰ ਹਾਂ, ਜਿਹੜਾ ਸਾਡਾ ਮਸਲਾ ਉਹਨੂੰ ਹੱਲ ਕੀਤਾ ਜਾਵੇ। ਜਿਹੜਾ ਸਾਡੇ 'ਤੇ ਇਹਨੇ ਨਜਾਇਜ਼ ਪਰਚੇ ਕਰਾਏ ਆ ਰਜੀਵ ਖੋਖਰ ਨੇ, ਉਹ ਪਰਚੇ ਰੱਦ ਕੀਤੇ ਜਾਣ ਅਤੇ ਸਾਡਾ ਰਾਜ਼ੀਨਾਮਾ। ਅਤੇ ਉਸ ਤੋਂ ਬਾਅਦ ਕੋਈ ਇਹੋ ਜਿਹੀ ਗੱਲ ਇਹਨੇ ਕੀਤੀ ਜਿਹੜੀ ਇਹ ਬੋਲਾ ਬੁਲਾਈ ਕਰਨ ਲੱਗ ਪਿਆ ਸਾਡੇ ਨਾਲ। ਕਹਿੰਦਾ ਕਿ ਮੈਂ ਮੁੰਡੇ ਬੁਲਾ ਕੇ ਆਪਣਾ ਇਹ ਕਰ ਦਾਂਗਾ, ਉਹ ਕਰ ਦਾਂਗਾ। ਉਸੇ ਵੇਲੇ ਹੀ ਸਾਨੂੰ ਪ੍ਰਧਾਨ ਨੇ ਕਿਹਾ ਕਿ ਤੁਸੀਂ ਚੱਲੋ ਆਪਣੀ ਦੁਕਾਨ 'ਤੇ, ਅਤੇ ਅਸੀਂ ਮੈਂ ਮੇਰਾ ਭਰਾ ਵੱਡਾ ਅਤੇ ਛੋਟਾ ਅਸੀਂ ਆਪਣੀ ਦੁਕਾਨ 'ਤੇ ਆ ਗਏ ਹਾਂ। ਅਤੇ ਦੁਕਾਨ 'ਤੇ ਆ ਗਏ ਅਤੇ ਮੈਂ ਆਪਣੀ ਦੁਕਾਨ 'ਤੇ ਖੜ੍ਹਾ ਹਾਂ। ਇਹਨੇ ਕੀ ਕੀਤਾ ਕਿ ਮੁੰਡੇ 10-15 ਮੁੰਡੇ ਜਿਹੜੇ ਆ ਕੇ ਇਹਨਾਂ ਨੇ ਮੇਰੇ ਗਲ ਪੈ ਗਏ ਆ, ਮੈਨੂੰ ਮਾਰਨਾ ਕੁੱਟਣਾ ਚਾਲੂ ਕਰ ਦਿੱਤਾ। ਅਤੇ ਉਸ ਤੋਂ ਬਾਅਦ ਇਹਨੇ ਕੀ ਕੀਤਾ, ਜੋਬਨ ਗਿੱਲ ਨੇ ਇਹ ਪਿਸਤੌਲ ਕੱਢਣ ਲੱਗਾ ਸੀ, ਇਹਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਮਗਰ ਇਹ ਮਾਰੀ ਨਹੀਂ ਗਈ। ਮਗਰ ਇਹਨੇ ਰਜੀਵ ਖੋਖਰ ਕੋਲ ਪਿਸਟਲ ਸੀ, ਇਹਦੇ ਭਰਾ ਕੋਲ ਪਿਸਟਲ ਸੀ, ਉੱਥੇ ਇਹਦੀ ਮਾਂ ਵੀ ਮੌਜੂਦ ਸੀ। ਉਹ ਲਲਕਾਰਾ ਮਾਰਨ ਦੀ ਸੀ ਕਿ ਮਾਰ ਦਿਓ ਅੱਜ, ਜੋ ਵੀ ਹੋਏਗਾ ਵੇਖੀ ਜਾਏਗੀ, ਮੈਂ ਇੱਥੇ ਖੜ੍ਹੀ ਹਾਂ, ਅੱਜ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਮਾਰ ਦਿਓ।
ਤੇ ਸਰ, ਸਾਨੂੰ ਇਹਨਾਂ ਤੋਂ ਬਹੁਤ ਖਤਰਾ ਵਾ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਤੇ ਸਾਡੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਨੂੰ ਇਹਨਾਂ ਤੋਂ ਬਚਾਇਆ ਜਾਵੇ।
ਜਿੰਨੇ ਬੰਦੇ ਇਹਨਾਂ ਨੇ ਹਮਲਾ ਕੀਤਾ, ਕਿਹੜੇ ਕਿਹੜੇ ਹਥਿਆਰ ਸੀ?
ਇਹ ਇਹਨਾਂ ਕੋ ਮਤਲਬ ਕਿ ਆਪਣਾ ਕਹੀ ਹੀ, ਬੈਸਬਾਲ ਹੀ, ਪਿਸਟਲ ਹੀ, 2 ਨੰਬਰ ਦੇ ਪਿਸਟਲ ਆ ਤੇ ਨਾਲ ਇਹਨਾਂ ਦੇ ਨਾਲ ਪਵਨ ਵੀ ਹੈਗਾ ਸੀ, ਜਿਹੜਾ ਮਹੱਲੇ ਦਾ ਮੁੰਡਾ ਵਾ, ਉਹ ਵੀ ਨਾਲ ਹੀ। ਉਹਨੇ ਵੀ ਸਾਡੇ ਤੇ ਬੜੀ ਆਪਣਾ ਮੇਰੀ ਤੇ ਸਾਡੇ ਬੱਚਿਆਂ ਤੇ ਵਾਰਦਾਤ ਕੀਤੀ ਉਹਨੇ ਵੀ, ਤੇ ਸਾਨੂੰ ਮਤਲਬ ਕਿ ਪੂਰੀ ਮਾਰਨ ਦੀ ਕੋਸ਼ਿਸ਼ ਕੀਤੀ ਆ। ਤੇ ਇੱਕ ਇਹਨੇ ਆਪਣਾ ਸਾਡੇ ਤੇ ਝੂਠਾ ਫਿਰ ਸਾਡੇ ਤੇ ਪਰਚਾ ਕਰਾ ਰਿਹਾ ਵਾ। ਇਹਨੂੰ ਪਤਾ ਕਿ ਇਹਨਾਂ ਦੇ ਸੱਟਾਂ ਪੇਟਾਂ ਲੱਗ ਗਈਆਂ ਤੇ ਇਹ ਇਹਨਾਂ ਦੇ ਪਰਚੇ ਹੋ ਜਾਣੇ ਆ। ਇਹਨੇ ਆਪਣੇ ਘਰ ਹੀ ਮੁੰਡੇ ਬੁਲਾ ਕੇ ਸ਼ਾਮੀ ਉਸੇ ਦਿਨ ਹੀ ਇਹਨੇ ਆਪਣੀ ਤੋੜ ਭੰਨ ਕੀਤੀ ਆ ਤੇ ਸਾਡੇ ਚਾਰ ਬੱਚਿਆਂ ਦੇ ਨਾਂ ਲਿਖਾ ਕੇ ਤੇ ਝੂਠਾ ਪਰਚਾ ਕਰਾ ਰਿਹਾ। ਅਸੀਂ ਇਨਸਾਫ ਚਾਹੁੰਦੇ ਹਾਂ ਸਰ। ਬਹੁਤ ਜ਼ਿਆਦਾ ਖਤਰਾ ਵਾ ਸਾਨੂੰ ਤੇ ਸਾਡੇ ਪਰਿਵਾਰ ਨੂੰ ਔਰ ਮਹੱਲੇ ਵਾਲਿਆਂ ਨੂੰ ਵੀ। ਮਹੱਲੇ ਵਾਲਿਆਂ ਕੋ ਵੀ ਤੁਸੀਂ ਵੀ ਆਪਣਾ ਇਹਨਾਂ ਦੇ ਬਿਆਨ ਲੈ ਸਕਦੇ। ਮਹੱਲੇ ਵਾਲੇ ਬਹੁਤ ਜ਼ਿਆਦਾ ਇਹਨਾਂ ਤੋਂ ਤੰਗ ਆ, ਕਿਉਂਕਿ ਹਰ ਇੱਕ ਦੇ ਨਾਲ ਇਹ ਧੱਕੇਸ਼ਾਹੀ ਕਰਦਾ ਵਾ, ਕਿਉਂਕਿ ਇਹ ਬੰਦਾ ਫਰੋਡ ਆ। ਇਹ ਜਗ੍ਹਾ ਦੀਆਂ ਰਜਿਸਟਰੀਆਂ ਝੂਠੀਆਂ ਬਣਾ ਕੇ ਕਬਜ਼ੇ ਕਰਦਾ ਪਿਆ ਵਾ। ਇਹਨੇ ਆਪਣੀ ਸਾਡੀ ਗਲੀ ਦੇ ਵਿੱਚ ਸਾਡੇ ਬੂਹੇ ਦੇ ਸਾਹਮਣੇ ਜਿਹੜੀ ਦੁਕਾਨ ਸਾਡੀ ਤੋੜੀ ਸੀ, ਉਹ ਵੀ ਗਲੀ ਇਹਨੇ ਨਜਾਇਜ਼ ਮੱਲੀ ਆ। ਇਹਨੇ ਫੁੱਟਪਾਥ ਵੀ ਮੱਲਿਆ ਹੋਇਆ ਵਾ। ਔਰ ਸਾਡੇ ਨਾਲ ਸਾਡਾ ਮੰਦਿਰ ਹੈ ਵਾਲਮੀਕੀ ਸਮਾਜ ਦਾ, ਉਹਦੇ ਵਿੱਚ ਵੀ ਲੈਂਟਰ ਪਾ ਕੇ ਉੱਤੇ ਵੀ ਕਬਜ਼ਾ ਕੀਤਾ ਹੋਇਆ ਵਾ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਇਸ ਚੀਜ਼ ਦੀ, ਮਗਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਨਸਾਫ ਚਾਹੁੰਦੇ ਹਾਂ ਸਰ, ਜਿਹੜੀ ਨਜਾਇਜ਼ ਇਹ ਕੋ ਕਬਜ਼ੇ ਉਹ ਛਡਾਏ ਜਾਣ। ਜਿਹੜਾ ਸਾਡੇ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਆ, ਉਹਨਾਂ ਨਾਲ ਜਿਹੜੀ ਇਹਨੇ ਜਗ੍ਹਾ ਜੋੜੀ ਗਈ ਆ, ਉਹਨੂੰ ਤੋੜਿਆ ਜਾਵੇ।
ਇਹ ਝਗੜਾ ਜਗ੍ਹਾ ਜਗ੍ਹਾ ਕਰਕੇ ਹੋਇਆ ਵਾ। ਜਦੋਂ ਬਿੱਲੂ ਆਇਆ ਨਾ, ਬਿੱਲੂ ਨੇ ਮੇਰੇ ਜੇਠ ਨੂੰ, ਭਾਜੀ ਨੂੰ ਇਕੱਲੇ ਨੂੰ ਬੰਦੇ ਪਵਾ ਤੇ ਮੇਰੇ ਅੰਦਰ ਬੇਟੀ ਨੂੰ ਬਾਹਰੋਂ ਰੌਲੇ ਦੀ ਆਵਾਜ਼ ਆਈ, ਪ੍ਰਵੀਨ ਲਲਕਾਰੇ ਮਾਰਦੀ ਆ ਰਹੀ ਸੀ ਕਿ ਇਹਨਾਂ ਨੂੰ ਫੜ ਲਓ, ਇਹਨਾਂ ਦਾ ਅੱਜ ਕੋਈ ਬੰਦਾ ਨਹੀਂ ਛੱਡਣਾ। ਜਦੋਂ ਮੈਂ ਵਿੱਚ ਪਈ ਤੇ ਪ੍ਰਵੀਨ ਨੇ ਆਪਣੇ ਮੁੰਡੇ ਨੂੰ ਕਹਿ ਕੇ ਮੇਰੇ ਤੇ ਵੀ ਕਹੀ ਮਰਵਾ ਦਿੱਤੀ ਕਿ ਇਹਦਾ ਵੀ ਸਿਰ ਮੂੰਹ ਪਾੜ ਦੋ, ਦੇਖੀ ਜਾਊਗੀ ਬਾਅਦ ਚ।
ਕਿੰਨੇ ਜਣੇ ਤੁਹਾਡੇ ਸੀਗੇ?
ਬਿੱਲੂ ਪਿਆ ਵਾ।
ਬਿੱਲੂ ਨੇ ਤੁਹਾਡੇ ਕੀ ਕਿਹਾ?
ਬਿੱਲੂ ਨੇ ਮੈਨੂੰ ਗਲੇ ਤੋਂ ਫੜ ਕੇ ਮੇਰੇ ਕਹੀ ਸਿਰ 'ਚ ਮਾਰੀ।
ਹੋਰ ਵੀ ਕੋਈ ਸੀਗਾ ਬਿੱਲੂ ਨਾਲ?
ਬਿੱਲੂ ਨਾਲ ਜੋਬਨ ਸੀ, ਬਿੱਲੂ ਦੇ ਭਰਾ ਸੀ, ਭੰਬ ਸੀ ਗਲੀ ਦਾ।
ਚਾਹੁੰਦੇ ਹੋ ਕਿ ਇਨਸਾਫ ਮਿਲੇ?
ਸਾਨੂੰ ਇਹਨਾਂ ਤੋਂ ਬਹੁਤ ਖਤਰਾ ਵਾ, ਸਾਡੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਜਿਹਦੇ ਜੀ ਦੋ ਪਾਰਟੀਆਂ ਜਿਹੜੀਆਂ ਸੈਨਪੁਰਾ ਚੌਂਕ ਦੀਆਂ ਰਹਿਣ ਵਾਲੀਆਂ ਆਂਢੀ ਗੁਆਂਢੀ ਨੇ, ਉਹਨਾਂ ਦੀ ਪੁਰਾਣੀ ਆਪਸੀ ਰੰਜਿਸ਼ ਚੱਲਦੀ ਸੀ। ਉਹਦੇ ਵਿੱਚ ਇੱਕ ਪਾਰਟੀ ਜਿਹੜੀ ਹੈ ਸੰਨੀ ਪੁੱਤਰ ਸ਼ਾਮ ਲਾਲ, ਉਹਨਾਂ ਦੀ ਤਿੰਨ ਧਿਰਾਂ ਦੇ ਜਿਹੜਾ ਸੱਟਾਂ ਲੱਗੀਆਂ ਸੀ, ਜਿੱਥੇ ਸੰਨੀ ਦੇ ਬਿਆਨ ਜਿਹੜੇ ਆ ਦਰਜ ਕਰਕੇ ਮੁਕੱਦਮਾ ਨੰਬਰ 98/24 ਅੰਡਰ ਸੈਕਸ਼ਨ 323, 341, 506, 148, 149 IPC ਥਾਣਾ ਏ ਡਿਵੀਜ਼ਨ ਅੰਮ੍ਰਿਤਸਰ ਵਿੱਚ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਇਸੇ ਤਹਿਤ ਜਿਹੜੀ ਦੂਜੀ ਪਾਰਟੀ ਵੱਲੋਂ ਜਿਹੜੀ ਆ ਪ੍ਰਵੀਨ ਕੌਰ ਪਤਨੀ ਗੁਲਜ਼ਾਰ ਮਸੀਹ ਵੱਲੋਂ ਦਰਖਾਸਤ ਮਸੂਲ ਹੋਈ ਸੀ ਕਿ ਸੰਨੀ ਧਿਰ ਵੱਲੋਂ ਜਿਹੜੇ ਉਹਨਾਂ ਦੇ ਘਰ ਦੀ ਭੰਨਤੋੜ ਕੀਤੀ ਗਈ ਹੈ, ਜਿਸ ਤੇ ਜਿਹੜਾ ਕਰਾਸ ਕੇਸ ਜਿਹੜਾ ਆ ਅਧੀਨ ਧਾਰਾ 427, 452, 148, 149 IPC ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਇਹ ਦੋਵਾਂ ਦੀ ਜਿਹੜੀ ਹੈ ਡੂੰਘਾਈ ਨਾਲ ਜਿਹੜੀ ਹੈ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈ।
ਇਸ ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਇਹਨਾਂ ਦਾ ਆਪਸੀ ਪਹਿਲਾਂ ਵੀ ਦੋਨਾਂ ਪਾਰਟੀਆਂ ਦੇ ਮੰਦਿਰ ਦੇ ਨਾਲ ਲੱਗਦੀ ਜਗ੍ਹਾ ਨੂੰ ਲੈ ਕੇ, ਦੁਕਾਨ ਦੇ ਕਬਜ਼ੇ ਨੂੰ ਲੈ ਕੇ ਪਹਿਲਾਂ ਵੀ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ। ਉਸੇ ਦੀ ਵਾਸਤੇ ਜਿਹੜੇ ਆ ਮੋਹਤਬਰ ਵਿਅਕਤੀਆਂ ਨੇ ਇਹਨਾਂ ਦਾ ਬੈਠ ਬਿਠਾ ਕਰਾਉਣ ਲਈ ਰਾਜੀਨਾਮੇ ਲਈ ਦੋਨਾਂ ਪਾਰਟੀਆਂ ਨੂੰ ਬੁਲਾਇਆ ਸੀ, ਜਿੱਥੇ ਇਹਨਾਂ ਦਾ ਗੱਲ ਸਿਰੇ ਨਹੀਂ ਲੱਗੀ ਤੇ ਦੋਨੋਂ ਪਾਰਟੀਆਂ ਉੱਥੋਂ ਉੱਥੇ ਆ ਗਈਆਂ। ਜਿਸ ਤੋਂ ਬਾਅਦ ਜਿਹੜਾ ਆ ਰਜੀਵ ਖੋਖਰ ਨੇ ਆ ਕੇ ਜਿਹੜਾ ਆ ਰਸਤਾ ਰੋਕ ਕੇ ਜਿਹੜਾ ਕਾਦਰ ਨੂੰ ਜਿਹੜਾ ਉੱਥੇ ਕੁੱਟਮਾਰ ਦੀ ਕੀਤੀ ਤੇ ਦੂਜੀ ਪਾਰਟੀ ਦੇ ਸੱਟਾਂ ਮਾਰੀਆਂ ਸੀ, ਜਿੱਥੇ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ। ਨਹੀਂ, ਫਿਲਹਾਲ ਅਜੇ ਕੋਈ ਅਰੈਸਟ ਨਹੀਂ ਹੈ, ਦੋਸ਼ੀ ਅਜੇ ਵੇਟ ਕਰ ਰਹੇ।
ਅਤੇ MLR?
MLR report ਅਜੇ ਵੇਟਡ ਨੇ। MLR report ਆਉਣ ਤੇ ਜਿਹੜੀ ਵੀ ਉਹਦੇ 'ਚ ਬਣਦੀਆਂ ਸੱਟਾਂ, ਜਿਹੜੀਆਂ ਇੰਜਰੀਜ਼ ਆਉਣਗੀਆਂ, ਉਹਦੇ ਅਕੋਰਡਿੰਗ ਜਿਹੜਾ ਵਾਧਾ ਜੁਰਮ ਕੀਤਾ ਜਾਵੇਗਾ।